ਚਰਖਾ
ਇਹ
ਦੋ ਸੌ ਡਾਲਰ ਸੰਦੀਪ ਜੈਂਟੀ ਜੀ ਉਹਨਾਂ ਵੱਲੋਂ ਤੇ ਤਿੰਨ ਸੌ
ਵਿੱਚ ਕਿ ਉਹ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ ਜਿੱਥੇ
ਜਿਉਂ ਵੇਲਣ ਵਿੱਚ ਗੰਨਾ।
ਕੋਈ ਤੋੜ ਨਹੀਂ। ਇਹ ਪ੍ਰੀਤਮ ਸਿੰਘ ਪਹਿਲਵਾਨ ਦਾ ਪੁੱਤਰ ਆ, ਇਹ ਸੁਲਤਾਨ ਆ, ਇਹ ਮੈਟਰੋ ਵਾਲਿਆਂ ਦੀ ਜਿੰਦ ਜਾਨ ਆ। ਪਰ ਆ ਕੌਣ ਆ? ਇਹ ਪੂਰਨ ਸਿੰਘ ਥਿੰਦ ਦਾ ਕਹਿੰਦੇ ਢੇਰੀਆਂ ਦੇ ਵਿੱਚ ਜਾਫੀ ਨੂੰ
ਐਨ ਮੁੰਡਾ ਜਿਵੇਂ ਕਹਿੰਦੇ ਵੀ ਧੱਕ ਧੱਕ ਜਾਫੀਆਂ ਨੂੰ ਹੰਦਿਆਂ ਚ ਵਾੜਦਾ, ਧੱਕ ਧੱਕ ਜਾਫੀਆਂ ਨੂੰ ਹੰਦਿਆਂ ਚ ਵਾੜਦਾ। ਆਹ ਸੁਲਤਾਨ ਤੇ ਜੱਗੇ ਦੇ ਦਰਮਿਆਨ ਟੱਕਰ ਸਿਰੇ ਦੀ ਹੈ, ਦੋ ਚੋਟੀ ਦੇ ਮੱਲ ਹੈ, ਮੁਕਾਬਲਾ ਡੀ ਦੇ ਦਰਮਿਆਨ ਹੈ। ਆਹ ਕਬੱਡੀ ਕਬੱਡੀ ਦਾ ਲਾਭ ਛਿੜਿਆ ਹੋਇਆ ਹੈ, ਨਹੀਂ ਰੀਸਾਂ ਮਾਂ ਦੇ ਸ਼ੇਰ ਤੋਂ।
ਕਾਵਲਾ ਚੋਲਾ ਸਾਹਿਬ ਦਾ ਸੁਖਮਨ ਅਰਸ਼ਾ ਆ ਖਿਡਾਰੀ ਵੀ ਦੁਨੀਆ ਦਾ ਟੌਪਰ ਜਾਫੀ ਆ। ਇਹ ਵੀ ਕਹਿੰਦੇ ਐਨ ਮਹਿੰਗੇ ਜੱਫੇ ਲਾਉਂਦਾ। ਇਹ ਕੌਣ ਆ? ਇਹ ਮਾਝੇ ਦਾ ਮਝੈਲ ਜੱਟ। ਹੁਣ ਮੇਰਾ ਖਿਆਲ ਆ ਵੀ ਖੇਡ ਮੈਦਾਨ ਦੇ ਵਿੱਚ ਚੋਲੇ ਵਾਲਾ, ਚੋਲੇ ਵਾਲਾ, ਚੋਲੇ ਵਾਲਾ, ਚੋਲੇ ਵਾਲਾ ਏ ਇਹ ਸਿਰਾ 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 ਸਿਰਾ
ਸਿਰਾ ਸਿਰਾ ਸਿਰਾ ਸਿਰਾ ਕਿ ਸਾਡੀ ਡਿਟੋ ਕਾਪੀ ਕਹਿੰਦੇ ਕਿ
ਹੁਣ ਚਾਰਾਂ ਚੋਂ ਕੌਣ? ਅਵੈਦੁੱਲਾ ਰਾਜਪੂਤ। ਹੁਣ ਗੱਲ ਕੀ ਬਣਦੀ ਆ? ਖੜਕਾ ਦੜਕਾ ਟੋਰਾਂਟੋ ਦੇ ਵਿੱਚ ਹੋਈ ਜਾਂਦਾ, ਖੜਕਾ ਦੜਕਾ ਟੋਰਾਂਟੋ 'ਚ ਹੋਈ ਜਾਂਦਾ, ਖੜਕਾ ਦੜਕਾ ਕਕਰਾਲੀ ਸਾਹਿਬ।
ਸਿਰਾ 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 ਸਿਰਾ
ਇਹ ਬ੍ਰਾਂਡਡ ਖਿਡਾਰੀ ਆ। ਅੱਜ ਦੇ ਟਾਈਮ ਲੋਕੀ ਗੱਲਾਂ ਕਰਦੇ ਆ ਵੀ ਦੁਨੀਆ ਦਾ ਟੌਪਰ ਸੁਲਤਾਨ। ਹੁਣ ਚਾਰਾਂ ਵਿੱਚੋਂ ਕੌਣ? ਕਿ ਰੁਤਬਾ ਨਹੀਂ ਵੇਖ ਪਤੰਦਰ ਦਾ, ਜਿਵੇਂ ਤੁਰੇ ਨਹੀਂ ਡਾਕੂ ਚੰਬਲ ਦਾ, ਕੀ ਕੁਝ ਨਹੀਂ ਲੰਘਾਤਾ ਪੁਲਾਂ ਥੱਲੋਂ।
ਦੀਪ ਸਿੰਘ ਜੀ ਜੰਟੀ ਕੀਪਾ ਟਾਂਡਾ ਔਰ ਸੁੱਖਾ ਰੰਧਾਵਾ, ਇਹਨਾਂ ਭਰਾਵਾਂ ਦਾ ਮੇਰੇ ਵੀਰੋ ਅੱਜ ਦੇ H K United, H K tyre, Shah transport ਔਰ ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਲਓ ਪਈ ਹੋਈ ਕਬੱਡੀ ਬਿਲਾਲ ਮੋਹਸਨ ਢਿੱਲੋਂ ਦੀ। ਕਹਿੰਦੇ ਨੇ ਵੀ ਹੁਣ ਕੌਣ ਚੋਲੇ ਦਾ ਅਰਸ਼ ਅਰਸ਼ ਅਰਸ਼। ਏ ਲਓ ਮਾਰ ਦੋ ਤਾੜੀਆਂ। ਖੇਡ ਮੈਦਾਨ ਦੇ ਵਿੱਚ ਮੈਨੂੰ ਲੱਗਦਾ ਕਿ ਫਸ ਗਈ ਜਾਨ ਸ਼ਿਕੰਜੇ ਅੰਦਰ, ਜਿਉਂ ਵੇਲਣ ਵਿੱਚ ਗੰਨਾ। ਸੱਚੇ ਪਾਤਸ਼ਾਹ ਮਿਹਰ ਕਰੇ, ਮਿਹਰ ਕਰੇ ਸੱਚੇ ਪਾਤਸ਼ਾਹ, ਵਾਹਿਗੁਰੂ।
ਓਨਟਾਰੀਓ
ਧਰਤੀ ਜ਼ਿਲ੍ਹਾ ਮੁਕਤਸਰ। ਲਓ ਖੇਡ ਮੈਦਾਨ ਦੇ ਵਿੱਚ ਕਿ ਉਹ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ, ਜਿੱਥੇ ਮੇਲਿਆਂ ਚਾਵਾਂ ਦੀ ਇੱਕ ਰੀਤ ਪੁਰਾਣੀ ਹੈ, ਇੱਕ ਰੀਤ।
ਖਵਾ ਕੇ ਦੇਸੀ ਘਿਓ ਦੀ ਚੂਰੀ ਆ ਸੁਣ ਮਾਂ ਦਿਆ ਮੱਖਣਾ ਵੇ, ਆ ਸਾਡਾ ਜਿੱਤਣਾ ਬੜਾ ਜ਼ਰੂਰੀ। ਅੱਜ ਤੂੰ ਜ਼ੋਰ ਪੱਟਾਂ ਦਾ ਲਾ ਦੇ, ਆ ਮਸਲਾ ਕੱਪ ਦਾ ਬਣ ਗਿਆ ਈ। ਰੁਪਿੰਦਰਾ ਦੋ ਦੋ ਰੇਡਾਂ ਪਾ ਦੇ, ਮਸਲਾ ਕੱਪ ਦਾ ਬਣ ਗਿਆ ਈ।
ਰੁਪਿੰਦਰਾ ਦੋ ਦੋ ਕੌਡੀਆਂ ਪਾ ਦੇ, ਰੁਪਿੰਦਰਾ ਦੋ ਦੋ ਕੌਡੀਆਂ ਪਾ ਦੇ। ਜੀਟੀਏ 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 ਏ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਦੁਨੀਆ ਇਸ਼ਾਰੇ ਰੈਂਬੋ ਬੱਲ ਕਰਦੀ।
ਆ ਮਿੱਤਰਾਂ ਦੇ ਕਾਪੀ ਉੱਤੇ ਉਹੀ ਹੋਣੀ ਆ ਆ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਗੱਲ ਕਰਦੀ।
ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ,
ਚੱਪਾ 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 ਚਰਖਾ।
ਇਹ
ਹਾ, ਹਾ, ਹਾ। ਦੋ ਸੌ ਡਾਲਰ ਸੰਦੀਪ ਜੈਂਟੀ ਜੀ ਉਹਨਾਂ ਵੱਲੋਂ ਤੇ ਤਿੰਨ ਸੌ ਡਾਲਰ ਕਮਲ ਸਲੋੜਾ ਅਮਨ ਤੂਰ ਤਰਲੋਚਨ।
ਸਿਰਾ ਗੱਭਰੂਆ।
ਫੇਰ ਆ ਗਿਆ ਹੈ।
ਦੋਦੇ ਵਾਲਾ ਫੇਰ ਆ ਗਿਆ ਹਾਕਮ ਵਾਲੀਆ, ਜੱਗੂ ਹਾਕਮ ਵਾਲੀਆ।
ਤੋ
ਪਰ ਚਿੱਟੀ ਵਾਲਾ ਕਹਿੰਦਾ ਮੈਨੂੰ ਛੱਡੋ ਜਰਾ। ਜੱਸਾ ਤੇ ਬਾਲੀ ਕਹਿੰਦੇ ਆ ਰੇਡ ਵੀ ਦੋ ਸੌ ਡਾਲਰ ਦੀ ਹੋਣੀ ਆ।
ਕਿਆ ਬਾਤ ਹੈ, ਕਿਆ ਬਾਤ ਹੈ! ਸਿਰਾ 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 ਸਿਰਾ!
ਅੱਤ ਐਂਡ।
ਬਾਓ ਨੌਜਵਾਨਾਂ, ਸਿਰਾ ਲੱਗਿਆ ਪਿਆ ਹੈ।